ਚੁੱਪ ਮੇਰਾ ਵੀਰ, ਚੁੱਪ, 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 ਚੁੱਪ ਮੇਰਾ ਭਰਾ।
ਤੈਨੂੰ ਪਤਾ ਨਾ, ਉਹਦੀਆਂ ਨਿੱਕੀਆਂ ਨਿੱਕੀਆਂ ਸ਼ਰਾਰਤਾਂ
ਚੁੱਪ, ਚੁੱਪ, ਚੁੱਪ ਰਾਹੁਲ, ਚੁੱਪ ਮੇਰਾ ਵੀਰ।
ਧੁੰਦ ਕਾਰਨ ਬਰਨਾਲਾ ਵਿੱਚ ਇੱਕ ਭਿਆਨਕ ਸੜਕੀ ਹਾਦਸਾ। ਆਪਣੀ ਧੀ ਲਈ ਸ਼ਗਨ ਸਮਾਰੋਹ ਕਰਨ ਜਾ ਰਹੇ ਇੱਕ ਪਰਿਵਾਰ ਦੇ ਦੋ ਵਾਹਨ ਆਪਸ ਵਿੱਚ ਟਕਰਾ ਗਏ। ਲੜਕੀ ਦੇ ਭਰਾ ਦੀ ਮੌਤ ਹੋ ਗਈ ਹੈ ਅਤੇ ਲੜਕੀ ਸਮੇਤ ਹੋਰ ਕਈ ਜਣੇ ਜ਼ਖਮੀ ਹੋ ਗਏ ਹਨ। ਮ੍ਰਿਤਕ ਬੀਐਸਐਫ ਦਾ ਇੱਕ ਜਵਾਨ ਸੀ, ਜਦੋਂ ਕਿ ਸ਼ਗਨ ਸਮਾਰੋਹ ਕਰਨ ਲਈ ਜਾ ਰਹੀ ਲੜਕੀ ਦੀ ਲੱਤ ਵੀ ਟੁੱਟ ਗਈ ਹੈ। ਇਹ ਹਾਦਸਾ ਬਰਨਾਲਾ ਮੋਗਾ ਹਾਈਵੇ ਤੇ ਮੱਲੀਆਂ ਟੋਲ ਪਲਾਜ਼ਾ ਨਜ਼ਦੀਕ ਵਾਪਰਿਆ ਹੈ। ਦੋਵੇਂ ਵਾਹਨ ਟੋਲ ਪਲਾਜ਼ਾ ਡਿਵਾਈਡਰ ਨਾਲ ਟਕਰਾ ਗਏ ਅਤੇ ਇੱਕ ਵਾਹਨ ਨੂੰ ਭਾਰੀ ਨੁਕਸਾਨ ਪਹੁੰਚਿਆ। ਜ਼ਖਮੀਆਂ ਨੂੰ ਬਰਨਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਤਿੰਨ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ ਹੈ। ਪੀੜਤ ਪਰਿਵਾਰ ਤਰਨ ਤਾਰਨ ਦਾ ਰਹਿਣ ਵਾਲਾ ਹੈ ਅਤੇ ਆਪਣੀ ਧੀ ਲਈ ਸ਼ਗਨ ਸਮਾਰੋਹ ਕਰਨ ਲਈ ਸਿਰਸਾ ਜਾ ਰਿਹਾ ਸੀ। ਇਸ ਮੌਕੇ ਤੇ ਬੋਲਦਿਆਂ ਮ੍ਰਿਤਕ ਦੇ ਰਿਸ਼ਤੇਦਾਰ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਤਰਨ ਤਾਰਨ ਤੋਂ ਸਨ ਅਤੇ ਆਪਣੀ ਧੀ ਦੀ ਵਿਆਹ ਵਿੱਚ ਸ਼ਾਮਲ ਹੋਣ ਲਈ ਦੋ ਕਾਰਾਂ ਵਿੱਚ ਸਿਰਸਾ ਜਾ ਰਹੇ ਸਨ। ਇਹ ਹਾਦਸਾ ਮੱਲੀਆਂ ਟੋਲ ਪਲਾਜ਼ਾ ਨੇੜੇ ਵਾਪਰਿਆ। ਦੋਵੇਂ ਗੱਡੀਆਂ ਟੋਲ ਪਲਾਜ਼ਾ ਡਿਵਾਈਡਰ ਨਾਲ ਟਕਰਾ ਗਈਆਂ, ਜਿਸ ਕਾਰਨ ਉਹਨਾਂ ਦੇ ਪੁੱਤਰ ਸੰਦੀਪ ਦੀ ਮੌਤ ਹੋ ਗਈ ਹੈ। ਕਾਰ ਵਿੱਚ ਸਵਾਰ ਸ਼ਗਨ ਨਾਮ ਦੀ ਇੱਕ ਕੁੜੀ ਸਮੇਤ ਚਾਰ ਹੋਰ ਲੋਕ ਜ਼ਖਮੀ ਹੋ ਗਏ ਹਨ। ਉਹਨਾਂ ਦੱਸਿਆ ਕਿ ਇਹ ਹਾਦਸਾ ਟੋਲ ਪਲਾਜ਼ਾ ਤੇ ਧੁੰਦ ਕਾਰਨ ਵਾਪਰਿਆ ਹੈ।
ਦਲਜੀਤ ਸਿੰਘ ਜੀ। ਐਕਸੀਡੈਂਟ ਹੋਇਆ ਜੀ ਇੱਥੇ ਮੱਲੀਆਂ ਵਾਲੇ ਟੋਲ, ਕੋਈ ਮੱਲੀਆਂ ਪੈਂਦਾ ਜੀ। ਹਾਂਜੀ, ਤਰਨ ਤਾਰਨ ਤੋਂ ਅਸੀਂ ਆ ਰਹੇ, ਧੁੰਦ ਦੇ ਕਾਰਨ ਹੋਇਆ ਜੀ। ਬਾਕੀ ਕੁਝ ਟੋਲ ਦੇ ਅੱਗੇ ਜੋ ਪਲਾਸਟਿਕ ਦੇ ਜਿਸ ਤਰ੍ਹਾਂ ਬਾਕਸ ਲੱਗੇ ਹੁੰਦੇ ਬਹੁਤ, ਉਹਨਾਂ ਕਰਕੇ ਵੀ ਗੱਡੀ ਲੱਗਦੀ ਤੇ ਬਹੁਤ ਬਚਾਅ ਹੋ ਜਾਂਦਾ। ਇਹ ਕੁਝ ਨਾ ਕੁਝ ਇਹਨਾਂ ਨੂੰ ਕੀ ਕਰਨਾ ਚਾਹੀਦਾ ਸੁਧਾਰ। ਟੈਕਸ ਦੇ ਰਿਹਾ, ਸਾਰਾ ਕੁਝ ਦੇ ਰਿਹਾ ਜੀ, ਤੇ ਬਾਕੀ ਚਲੋ ਕੁਝ ਧੁੰਦ ਕਾਰਨ ਹੋ ਸਕਦਾ, ਬਾਕੀ ਕੁਝ ਨਾ ਕੁਝ ਸੇਫਟੀ ਵੀ ਲੱਗੀ ਹੁੰਦੀ ਤੇ ਤਾਂ ਵੀ ਬਚਾਅ ਹੁੰਦਾ। ਚਾਰ ਜ਼ਖਮੀ ਹੋਇਆ ਜੀ, ਇੱਕ ਦੀ ਡੈਥ ਹੋਈ ਹੈ ਜੀ।
ਰੇਸ਼ਮ ਸੀ ਜੀ। ਰਮੇਸ਼ ਸਿੰਘ ਦੇ ਲਾਗੇ ਕੱਕਾ ਕਨਾਲਾ ਪਿੰਡ ਹੈ ਜੀ। ਗੱਲਬਾਤ ਜੀ, ਅਸੀਂ ਮਤਲਬ ਠਾਕਾ ਲਾਉਣ ਜਾ ਰਹੇ ਹਾਂ ਤੇ ਇਹ ਗੱਡੀ ਪਹਿਲਾਂ ਸਾਡੇ ਤੋਂ ਗਾੜੀ ਨਿਕਲੀ ਹੈ ਘੰਟਾ ਕੁ, ਅਸੀਂ ਮਗਰ ਆਉਣ ਡਏ ਆ ਤੇ ਫੁੱਟਪਾਥ ਤੇ ਵੱਜਣ ਕਰਕੇ ਵੀ ਅਸੀਂ ਤੇ ਲਾਗੇ ਨਹੀਂ, ਕੁਝ ਨਹੀਂ ਕਹਿ ਸਕਦੇ ਇਹ ਬਾਰੇ ਕਾਰਨ ਹੋਇਆ ਕੀ ਆ। ਕਾਰਨ ਵੀ ਉਸ ਦਾ ਗੱਡੀ ਇੱਕ ਹੋਰ ਆ, ਉਹ ਵੀ ਵੱਜੀ ਹੈ ਵਿੱਚ। ਪੰਜ ਜਣੇ ਸੀ ਉਹ ਗੱਡੀ ਦੇ ਵਿੱਚ।
ਉਹ ਗੱਡੀ ਦੇ ਵਿੱਚ?
ਹਾਂ, ਜ਼ਖਮੀ ਚਾਰ ਜ਼ਖਮੀ ਆ, ਇੱਕ ਦੀ ਡੈਥ ਹੋ ਗਈ ਹੈ ਜੀ। ਜਾਂ ਲੱਗਦਾ ਜੀ ਦੀ ਡੈਥ ਹੋ ਗਈ ਹੈ।
ਕੀ ਨਾਮ?
ਦੀਪ ਮਸੀਹ।
ਸੰਦੀਪ ਸਿੰਘ।
ਇੱਕ ਦਾ ਨਾਂ ਸਲੋਨੀ ਸੀ, ਇੱਕ ਦਾ ਸਿੱਧਾ ਨਾਮ ਮੋਨਕਾ ਹੈ ਨਾ। ਹਾਂਜੀ। ਇੱਕ ਮੋਨਕਾ ਸੀ, ਇੱਕ ਦੂਜੀ ਕੁੜੀ ਦਾ ਕੀ ਨਾਂ ਹੈ?
ਕਿਹੜੀ ਜਗ੍ਹਾ ਜਾ ਰਹੇ ਸੀ?
ਜਾ ਹੀ ਸਰਸੇ ਰਹੇ ਹਾਂ ਜੀ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਕਰਨ ਚੋਪੜਾ ਹੈਗਾ ਜੀ। ਮੈਂ ਇੱਥੇ ਆਰਥੋਪੈਡਿਕ ਸਰਜਨ ਹੈਗਾ ਸਿਵਲ ਹਸਪਤਾਲ ਬਰਨਾਲਾ ਵਿੱਚ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਹਾਡੀ ਐਮਰਜੈਂਸੀ ਡਿਊਟੀ ਤੇ ਸੀਗੇ ਤੁਸੀਂ ਤੇ ਉੱਥੇ ਐਕਸੀਡੈਂਟ ਕੇਸ ਆਇਆ, ਕਿਹੜੀ ਕਿਹੜੀ ਜਗ੍ਹਾ ਤੇ ਦੋ ਐਕਸੀਡੈਂਟ ਹੋਏ?
ਦੋ ਐਕਸੀਡੈਂਟ ਹੋਏ ਜੀ, ਕਾਫੀ ਮਾਸ ਕੈਜੂਅਲਟੀ ਹੋਈ ਹੈ। ਇੱਕ ਤਾਂ ਹੋਈ ਹੈਗੀ ਹੈ ਜੀ ਮੱਲੀਆਂ ਟੋਲ ਪਲਾਜ਼ਾ, ਇੱਕ ਹੋਇਆ ਪੱਤੀ ਰੋਡ ਨਾਈ ਵਾਲਾ। ਜਿਹੜਾ ਮੱਲੀਆਂ ਰੋਡ ਟੋਲ ਪਲਾਜ਼ਾ ਹੈ, ਉਹਦੇ ਵਿੱਚ ਕਾਫੀ ਮਾਸ ਕੈਜੂਅਲਟੀ ਸੀਗੀਆਂ। ਉਹਦੇ ਵਿੱਚ ਆਲਮੋਸਟ ਅੱਠ ਮਰੀਜ਼ ਸੀਗੇ, ਜਿਨ੍ਹਾਂ ਵਿੱਚ ਇੱਕ ਬ੍ਰੌਟ ਡੈਡ ਸੀਗਾ ਤੇ ਤਿੰਨ ਦੇ ਸਾਡੇ ਕੋਲ ਐਕਸਰੇਜ਼ ਇੱਥੇ ਹੋ ਰਹੇ ਆ ਤੇ ਟ੍ਰੀਟਮੈਂਟ ਚੱਲ ਰਿਹਾ, ਉਹਨਾਂ ਦੀ ਟੁੱਟ ਭੱਜ ਹੈਗੀ ਹੈ। ਜਿਹੜਾ ਪੱਤੀ ਰੋਡ ਨਾਈ ਵਾਲਾ ਹੈਗਾ, ਉੱਥੇ ਅੰਮ੍ਰਿਤਪਾਲ ਸਿੰਘ ਸੀਗਾ, ਜਿਨ੍ਹਾਂ ਦੇ ਪੱਟ ਦਾ ਫ੍ਰੈਕਚਰ ਹੈਗਾ, ਜਿਨ੍ਹਾਂ ਦਾ ਵੀ ਟ੍ਰੀਟਮੈਂਟ ਚੱਲ ਰਿਹਾ ਤੇ ਐਕਸਰੇ ਉਹਨਾਂ ਦੇ ਹੋ ਰਹੇ ਹਨ।
ਤਿੰਨ ਮਰੀਜ਼ ਅਸੀਂ ਰੈਫਰ ਕਰੇ ਹੈ, ਜਿਨ੍ਹਾਂ ਦੇ ਵਿੱਚੋਂ ਜਿਹੜੇ ਕਿ ਮੱਲੀਆਂ ਟੋਲ ਪਲਾਜ਼ਾ ਵਾਲੇ ਸੀਗੇ, ਤਰਨ ਤਾਰਨ ਫੈਮਿਲੀ ਤੋਂ ਬਿਲੋਂਗ ਕਰਦੇ ਸੀਗੇ, ਤਰਨ ਤਾਰਨ ਤੋਂ ਬਿਲੋਂਗ ਕਰਦੇ ਸੀ ਤੇ ਇਹਨਾਂ ਦੇ ਹੈਡ ਇੰਜਰੀ, ਸਿਰ ਦੀ ਸੱਟ ਹੋਣ ਕਰਕੇ ਇਹਨਾਂ ਨੂੰ ਰੈਫਰ ਕਰਿਆ ਹੈਗਾ ਤੇ ਕਾਫੀ ਗੰਭੀਰ ਸੀਗੇ। ਤੇ ਇੱਕ ਸਾਡੇ ਇੱਥੇ ਬ੍ਰੌਡ ਡੈਡ ਸੀਗਾ, ਜਿਹੜੇ ਕਿ ਤਰਨ ਤਾਰਨ ਦੇ ਸੀਗੇ।
ਡਾਕਟਰ ਸਾਹਿਬ, ਇਹ ਕਿਸੇ ਮੈਰਿਜ ਤੇ ਜਾ ਰਹੇ ਸੀ ਜਾਂ ਮੈਰਿਜ ਤੋਂ?
ਇਹਨਾਂ ਦੇ ਵਿੱਚੋਂ ਇੱਕ ਲੜਕੀ ਹੈਗੀ ਹੈ ਜਿਹਦੇ ਕੱਲ ਮੈਰਿਜ ਸੀਗੀ ਤੇ ਉਹਦੀ ਲੱਤ ਦਾ ਫ੍ਰੈਕਚਰ ਹੈਗਾ, ਜਿਹਦਾ ਇਲਾਜ ਸਾਡੇ ਵੱਲ ਹਾਲੇ ਇਸ ਸਮੇਂ ਚੱਲ ਰਿਹਾ ਹੈ।
ਡਾਕਟਰ ਸਾਹਿਬ, ਜਿਹੜੇ ਇੱਥੇ ਪੇਸ਼ੈਂਟ ਤੁਹਾਡੇ ਕੋਲ ਆ, ਉਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਜਿਹੜੇ ਪੇਸ਼ੈਂਟ ਸਾਡੇ ਕੋਲ ਹੈਗੇ, ਉਹਨਾਂ ਦੇ ਫ੍ਰੈਕਚਰਸ ਹੈਗੇ ਹੈ, ਪਰ ਵੈਸੇ ਉਹ ਸਟੇਬਲ ਹੈਗੇ ਹੈ ਤੇ ਉਹਨਾਂ ਦਾ ਇਲਾਜ ਅਸੀਂ ਇੱਥੇ ਕਰ ਸਕਦੇ ਹਾਂ ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਤੇ ਉਹ ਟ੍ਰੀਟਮੈਂਟ ਅਸੀਂ ਸਟਾਰਟ ਕਰ ਦਿੱਤਾ ਹੈਗਾ।
ਸੁਖਵਿੰਦਰ ਸਿੰਘ ਮੂਰਾ ਚੌਂਕੀ ਪੁੱਕ ਕੈਂਚਾ ਪੋਸਟੜਾ। ਅੱਜ ਸਵੇਰ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਇੱਕ ਮਤਲਬ ਉੱਥੇ ਟੂਲ ਪਲਾਜ਼ਾ ਮਲੇ ਤੇ ਐਕਸੀਡੈਂਟ ਹੋਇਆ, ਜਿਸ ਤੇ ਮੌਕਾ ਪਰ ਜਾ ਕੇ ਦੇਖਿਆ, ਜੋ ਵੀ ਇੰਜਰਡ ਸੀਗੇ ਉਹਨਾਂ ਨੂੰ ਹਸਪਤਾਲ ਭੇਜਿਆ ਗਿਆ ਸੀਗਾ। ਪਰ ਹੁਣ ਸਾਨੂੰ ਇਤਲਾਹ ਮਿਲੀ, ਇੱਥੇ ਪਤਾ ਲੱਗਿਆ ਕਿ ਉਹਨਾਂ ਦੇ ਵਿੱਚ ਇੱਕ ਸੰਦੀਪ ਮਸੀਹ ਸੀਗਾ ਨਾਂ ਦਾ, ਜੋ ਕਿ ਬੱਚਾ ਬੀਐਸਐਫ ਦੇ ਜੌਬ ਕਰ ਰਿਹਾ ਸੀਗਾ। ਉਸ ਦੀ ਉਮਰ ਕਰੀਬ 30-31 ਸਾਲ ਦੀ ਸੀਗੀ। ਉਸ ਦੀ ਮੌਕਾ 'ਤੇ ਮੌਤ ਹੋ ਗਈ ਸੀਗੀ ਇੱਥੇ। ਉਹ ਦੂਸਰੇ ਇੰਜਰਡ ਨੇ, ਜਿਹਦੇ ਵਿੱਚੋਂ ਇੱਕ ਦੋ ਗੱਡੀਆਂ ਸੀ, ਇੱਕ ਗੱਡੀ PB 46 AE 8479 Dzire, ਇਹਦੇ ਵਿੱਚ ਸਵਾਰ ਪੰਜ ਜਾਣੇ ਸੀਗੇ। ਉਹ ਜਿਹੜਾ ਸੰਦੀਪ ਮਸੀਹ ਆ, ਇਹਦੀ ਭੈਣ ਦਾ ਰਿਸ਼ਤਾ ਕਰਨ ਲਈ ਜਾ ਰਹੇ ਸੀਗੇ। ਉਸ ਤੋਂ ਬਾਅਦ ਇਹ ਹਾਦਸਾ ਵਾਪਰਿਆ, ਧੁੰਦ ਕਾਰਨ ਹਾਦਸਾ ਵਾਪਰਿਆ। ਦੂਸਰੀ ਗੱਡੀ ਦੇ ਵਿੱਚ ਸੀਗੀ ਜਿਹੜੀ ਸਕਾਰਪੀਓ ਸੀ, ਉਹਦੇ ਵਿੱਚ ਵੀ ਦੋ ਜਾਣੇ ਮਸ਼ਹੂਰ ਸੀਗੇ, ਤਿੰਨ ਉਹ ਠੀਕ ਨੇਗੇ ਤੇ ਬਾਕੀਆਂ ਬਾਰੇ ਹਲੇ ਰੈਫਰ ਕੀਤੇ ਗਏ ਨੇ, ਕੋਈ ਇੰਜਰਡ ਨਹੀਂ। ਸਿਰਫ ਇੱਕ ਦੀ ਮੌਤ ਹੋਣ ਬਾਰੇ ਸਾਨੂੰ ਇਤਲਾਹ ਪ੍ਰਾਪਤ ਹੋਈ ਆ। ਧੁੰਦ ਕਾਰਨ ਇਹ ਹਾਦਸਾ ਵਾਪਰਿਆ ਜੀ। ਪਰਿਵਾਰ ਦੇ ਮੈਂਬਰ ਪਹੁੰਚ ਚੁੱਕੇ ਨੇ, ਉਹਨਾਂ ਦੇ ਬਿਆਨ ਦੇ ਆਧਾਰ ਤੇ ਜੇ ਅਸੀਂ ਕਾਰਵਾਈ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।